ਉਸ ਕਿਸ ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ ਜਾਲੀ ਇਸ ਤਰੀਕੇ ਦੀ ਸਪਲਾਈਮੈਂਟ ਵਗਰੇ ਵੇਚਦੇ ਸੀਗੇ ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗਰੇ ਨਾਲ ਤੁੰਲੇ ਆਸਟਨ ਪਿਸਟਲ ਹੈਗੇ ਦੂਜੇ ਵੈਪਨਸ ਹੈਗੇ ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ ਦੇਖੋ ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤੋਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲਵਲ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ ਅੱਜ ਕੱਲ ਬੱਚੇ ਜਿਮ ਯੂਜ਼ਰ ਸਪਲੀਮੈਂਟ ਵਗੈਰੇ ਯੂਜ਼ ਕਰਦੇ ਆ ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਨੇੜੇ-ਤੇੜੇ ਦੇ ਜਿਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰਦੇ ਸੀ ਇਸ ਦਿਨ ਉਸੇ ਤਾਰੀਖ ਨੂੰ ਇਹਨਾਂ ਨੇ ਪੁਲਿਸ ਪਟਟੀ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਸੀਗੀ ਕ੍ਰਾਸ ਫਾਇਰਿੰਗ ਦੇ ਵਿੱਚ ਅਥਮੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਜਿਹੜਾ ਸੰਗਰੂਰ ਜਿਹੜਾ ਰਹਿਣ ਵਾਲਾ ਹੈਗਾ ਇਹ ਦੋਨੋਂ ਦੇਖੀ ਗ੍ਰਿਫਤਾਰ ਕੀਤੇ ਗਏ ਇਹਨਾਂ ਕੋਲੋਂ ਆਰਮਸ ਦੀ ਤੇ ਐਂਡੀਪੀਐਸ ਦੀ ਕਾਫੀ ਰਿਕਵਰੀ ਹੋਈ ਲਵੀਸ਼ ਗਰੋਵਰ ਦੇ ਕੋਲੋਂ ਇੱਕ 3ਐਮਐਮ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਚਾਰ ਜਿੰਦਕ ਅਰਤੂਸ ਇੱਕ 9ਐਮਐਮ ਦਾ ਪਿਸਟਲ ਉਹਦੇ ਵਿੱਚ ਵੀ ਮੈਗਜ਼ੀਨ ਤੇ ਦੋ ਜਿੰਦਕ ਕਾਰਤੂਸ 400 ਗ੍ਰਾਮ ਓਪੀਐਮ 2,50,000 ਰੁਪਏ ਜਿਹੜਾ ਡਰਗਮਨੀ 12 ਬੋਰ ਦਾ ਡਬਲ ਬੈਰਲ ਜਿਹੜਾ ਅਗਨ ਹੈਗਾ ਉਹ ਤਿੰਨ ਫੋਰਨ ਦੀਆਂ ਗੱਡੀਆਂ ਇੱਕ ਆਲਡੀ ਇੱਕ ਮਰਸੀਡੀਜ਼ ਤੇ ਇੱਕ ਪਿਉਜੋ ਦੀ ਗੱਡੀ ਜਿਹੜੀ ਹੈ ਰਿਕਵਰ ਕੀਤੀ ਗਈ। ਇਹਦਾ ਸਾਥੀ ਗੁਰਪ੍ਰੀਤ ਸਿੰਘ ਹੈ ਉਹਦੇ ਪਾਸੋਂ 800 ਗ੍ਰਾਮ ਅਫੀਮ ਇੱਕ ਪਿਸਤਲ 32 ਬੋਰ ਦੋ ਮੈਗਜ਼ੀਨ 12 ਜਿੰਦਾ ਕਾਰਤੂਸ ਹੋ ਰਿਕਵਰ ਕੀਤੇ ਗਏ। ਬਾਅਦ ਦੇ ਵਿੱਚ ਜਿਹੜਾ ਹੈਗਾ ਡਰਗ ਇਨਸਪੈਕਟਰ ਨੂੰ ਵੀ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰੇ ਬਣਾਉਂਦੇ ਹੈ। ਅ ਸੋ ਟੈਬਲੇਟ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ 124600 ਗੋਲੀਆਂ ਟੈਬਲੇਟਸ ਤੇ ਇੰਜੈਕਸ਼ਨ ਦੇ ਵਾਇਲ 175560 ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਦੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫਲੇਟ ਦੇ ਵਿੱਚ ਕੰਮ ਕਰਦੇ ਸੀਗੇ ਸਿਦਕਪੁਰ ਦੇ ਵਿੱਚ ਬਰਾਮਦ ਕੀਤਾ ਗਿਆ ਹੈ ਸ਼ਿਵ ਐਨ ਕਲੇਵ ਦੇ ਵਿੱਚ ਇੱਕ ਫ્લેਟ ਸੀ ਰੇ ਫ્લેਟ ਜਿਹਦੇ ਵਿੱਚ ਰਹਿੰਦਾ ਸੀਗਾ ਇੱਕ ਫ્લેਟ ਜਿਸ ਦੇ ਵਿੱਚ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਰਹੀ ਹੈ ਸਾਰੀ ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਜਿਹੜੀ ਵੀ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ ਪ੍ਰਾਈਮਾ ਫੈਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰਗ ਇਨਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਉਸ ਗਿਸ਼ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ ਝਾਲੀ ਇਸ ਤਰੀਕੇ ਦੀ ਸਪਲੀਮੈਂਟ ਵਗੈਰੇ ਵੇਚਦੇ ਸੀਗੇ ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗਰੇ ਨਾਲ ਤੁੰਲੇ ਆਸਟਨ ਪਿਸਟਲ ਹੈਗੇ ਦੂਜੇ ਵੈਪਨਸ ਹੈਗੇ ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ ਨਾਲ ਦੀ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੇ ਇਹ ਦਵਾਈਆਂ ਵਗਰੇ ਬਣਾਈ ਹੈ ਇਹ ਕਿੱਥੋਂ ਪ੍ਰੋਕਿਊਰ ਕੀਤੀ ਹੈ ਕਿਹਨੂੰ ਵੇਚਦੇ ਸੀਗੇ ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਐਂਡ ਯੂਜ਼ਰ ਜਿਹੜੇ ਸਫਰ ਕਰ ਰਹੇ ਸੀਗੇ ਉਹ ਕੌਣ ਸੀਗੇ ਇਹ ਸਾਰੇ ਦੀ ਅਸੀਂ ਜਿਹੜੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਹਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚੋਂ ਕੁਝ ਆਇਆ ਹੈ ਕਿ ਕਿਨੇ ਦਿਨਾਂ ਤੋਂ ਇਹ ਚੱਲ ਰਿਹਾ ਸੀਗੇ ਤੇ ਕਿਤੇ ਕਿਤੇ ਸਪਲਾਈ ਕਰ ਰਹੇ ਸੀਗੇ ਜਿਹੜੀ ਇਹ ਟੈਬਲੇਟ ਤੋਂ ਜਿਹੜੇ ਸਪਲਾਈ ਫੜੇਗੇ ਦੇਖੋ ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤਾਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲ ਆਲ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ ਸੋ ਸਾਨੂੰ ਜਿਹੜੀ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ ਕਿਉਂਕਿ ਅੱਜ ਕੱਲ ਬੱਚੇ ਤੇ ਜਿੰਮ ਯੂਜ਼ਰ ਸਪਲੀਮੈਂਟ ਵਗੈਰੇ ਯੂਜ਼ ਕਰਦੇ ਹਨ ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਨੇੜੇ-ਤੇੜੇ ਦੇ ਜਿੰਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰ ਰਹੀ ਸੀ ਕੀ ਕੱਦਸ਼ ਦੇ ਸਬੰਧ ਵਿੱਚ ਕੋਈ ਜਿਹੜੀ ਨੇ ਕੋਈ ਪਲਾਨ ਕੀਤਾ ਦੇਖੋ ਇਹ ਜੋ ਜਿਹੜਾ ਇਹ ਲਵਿਸ਼ ਗਰੋਵਰ ਹੈਗਾ ਇਹਦੇ ਖਿਲਾਫ ਤੇ 10 ਪਰਚੇ ਹੈਗੇ ਤੋਂ ਪਰਚੇ ਜਿਹੜੇ ਹੈਗੇ 2016 ਦੇ ਇੱਕ 302 ਦਾ ਪਰਚਾ ਦਰਜ ਹੋਇਆ ਸੀਗਾ 16 ਦੇ ਵਿੱਚ ਆਮ ਸ਼ੈਕ ਦਾ ਸੀਗਾ ਉਸ ਤੋਂ ਬਾਅਦ 15 23 19 17 ਡਰੈਗਨ ਕੋਸਮੈਟਿਕ ਇੱਕ ਦਾ ਪਹਿਲਾ ਵੀ ਪਰਚਾ ਜਿਹੜਾ ਹੈਗਾ ਖੈਬੋਵਲ ਲੁਜਾਣੇ ਹੋਇਆ ਹੈ ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਤੋਂ ਇਸ ਜਿਹੜੇ ਇਹਨਾਂ ਦੀ ਅਪਰਾਧਿਕ ਪ੍ਰੋਫਾਈਲ ਹੈ ਵੀ ਉਹਨੂੰ ਵੇਖ ਕੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹਨ ਬਾਕੀ ਲੇਕਿਨ ਜਿਹੜੀ ਡਿਟੇਲ ਹੈਗੀ ਕਿ ਇਹ ਮੁਹਾਲੀ ਸਾਡੇ ਮੁਹਾਲੇ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਤਾਂ ਲਵੀਜ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ ਕਿਉਂਕਿ ਜਿਹੜੇ ਰਿਕਵਰ ਦਿੱਤੇ ਗਏ ਸੀ ਉਸ ਦਿਨ ਵਪਨ ਉਹ ਕਾਫੀ ਸੋਫਿਸਟੀਕੇਟਿਡ ਜਿਹੇ ਵੀ ਆਪੇ ਇਸ ਤਰ੍ਹਾਂ ਦੇ ਦਿੱਤੇ ਹੈ ਤਾਂ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿ ਗੈਂਗ ਦੇ ਨਾਲ ਕੋਈ ਵਪਨ ਸੁਲਾਇਆ ਗਿਆ ਹੈ ਜਾਂ ਨਹੀਂ ਇਹ ਉਹ ਅਸੀਂ ਕਰ ਰਹੇ ਹਾਂ ਦ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ ਇਹਨਾਂ ਦਾ ਸਪਲਾਈਰ ਕੌਣ ਸੀਗਾ ਉਹਦੇ ਤਹਿਤ ਅਗਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਇਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਐ ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈਗਾ।